ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ, ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ, ਔਰ ਅੱਜ ਬੜਾ ਮਹੱਤਵਪੂਰਨ ਟੌਪਿਕ ਹੈ। Canada ਵੱਲ ਬਹੁਤ ਵੱਡੀ ਗਿਣਤੀ 'ਚ ਵਿਦਿਆਰਥੀ ਅਪਲਾਈ ਕਰ ਰਹੇ ਨੇ ਮਾਸਟਰਸ ਦੇ ਲਈ, ਜਦਕਿ ਅ, ਜਦੋਂ ਅਸੀਂ ਗੱਲ ਅੰਡਰ ਗ੍ਰੈਜੂਏਟ ਕੋਰਸਸ ਦੀ ਕਰਦੇ ਹਾਂ ਤੇ ਅਪਲਾਈ ਤਾਂ ਵਿਦਿਆਰਥੀ ਕਰ ਰਹੇ ਨੇ, ਪਰ ਪਹਿਲਾਂ ਦੇ ਮੁਕਾਬਲੇ ਉਹਨਾਂ ਦੀ ਗਿਣਤੀ ਘਟੀ ਹੈ। ਜਿਹੜੇ ਵਿਦਿਆਰਥੀ ਕਰ ਰਹੇ ਨੇ, ਉਹ ਕਿਉਂ ਕਰ ਰਹੇ ਨੇ, ਔਰ ਜਿਹੜੇ ਨਹੀਂ ਕਰ ਰਹੇ, ਉਹਦੇ ਪਿੱਛੇ ਕੀ ਕਾਰਨ ਨੇ? ਇਹ ਤਮਾਮ ਇੰਪੋਰਟੈਂਟ ਪਹਿਲੂ ਨੇ ਜਿਹੜੇ Canada ਬਾਰੇ ਸਮਝਣੇ ਅੱਜ ਦੇ ਸਮੇਂ 'ਚ ਬਹੁਤ ਜ਼ਿਆਦਾ ਜ਼ਰੂਰੀ ਹੈ। ਭਾਟੀਆ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਭਾਟੀਆ ਜੀ, ਬੜਾ ਇੰਪੋਰਟੈਂਟ ਟੌਪਿਕ ਹੈ। ਮਾਸਟਰਸ ਲਈ ਬੜੀ ਤੇਜ਼ੀ ਨਾਲ ਅਪਲਾਈ ਕਰ ਰਹੇ ਨੇ ਬੱਚੇ, ਅੰਡਰ ਗ੍ਰੈਜੂਏਟ ਲਈ ਘੱਟ ਅਪਲਾਈ ਕਰ ਰਹੇ ਨੇ। ਇਹ ਦੋਵਾਂ ਦਾ ਕਾਰਨ ਕੀ ਹੈ, ਔਰ ਜਿਹੜੇ ਨਹੀਂ ਅਪਲਾਈ ਕਰ ਰਹੇ ਉਹਨਾਂ ਨੂੰ ਤੁਹਾਡੀ ਇਸ ਵਕਤ ਕੀ ਉਹਨਾਂ ਨੂੰ ਤੁਹਾਡਾ ਸੁਝਾਅ ਹੈ, ਉਹਦੇ ਪਿੱਛੇ ਕਾਰਨ ਕੀ ਹੈ ਜਿਹੜੇ ਉਹ ਅਪਲਾਈ ਨਹੀਂ ਕਰ ਰਹੇ?
ਸੋ ਪਹਿਲੀ ਗੱਲ ਤਾਂ ਦੇਖੋ, ਅੱਜ ਕੱਲ੍ਹ ਦੇਖੋ ਇੰਸਟਾਗ੍ਰਾਮ ਦਾ ਜ਼ਮਾਨਾ ਹੈ, ਰੀਲਸ ਦਾ ਜ਼ਮਾਨਾ ਹੈ, ਔਰ ਅਸੀਂ ਇੰਨੀ ਇਨਫੋਰਮੇਸ਼ਨ ਫੋਨ ਤੇ ਦੇਖਦੇ ਹਾਂ, ਉਹ ਨਾਨ ਵੈਰੀਫਾਈਡ ਇਨਫੋਰਮੇਸ਼ਨ ਹੈਗੀ ਹੈ। ਮੈਂ ਉਹਨੂੰ ਕਹਾਂਗਾ ਕਿ ਉਹਦਾ ਇਨਫੋਰਮੇਸ਼ਨ ਦਾ ਕੋਈ ਵੀ, ਆਪਾਂ ਘਰ ਬੈਠੇ ਹੀ ਜੜੀ ਬੂਟੀਆਂ ਖਾਣ ਲੱਗ ਪੈਂਦੇ ਹਾਂ, ਈਵਨ ਆਪਾਂ ਡਾਕਟਰ ਬਣ ਜਾਂਦੇ ਹਾਂ ਕਿ ਇਹ ਖਾਣਾ ਚਾਹੀਦਾ, ਉਹ ਖਾਣਾ ਚਾਹੀਦਾ, ਇਹਦੇ ਨਾਲ ਹੈਲਦੀ ਹੋਵਾਂਗੇ, ਉਹਦੇ ਨਾਲ ਹੈਲਦੀ ਹੋਵਾਂਗੇ। Some information can be right, some information is not at all right, and ਕੁਛ ਚੀਜ਼ਾਂ ਇੱਦਾਂ ਦੀਆਂ ਵੀ ਹੈਗੀਆਂ ਕਿ ਦੇਖੋ, ਜਿਹੜੇ ਵੀ ਲੋਕੀ Canada ਹੁਣੇ, ਜਿਵੇਂ ਸਾਡੇ ਕੋਈ ਦੋ ਫਰੈਂਡਸ ਉੱਥੇ Tourist ਵੀਜ਼ਾ ਤੇ ਗਏ, ਜਾਂ ਫਿਰ ਮੈਂ ਵੀ Canada almost every two months ਜਾਂਦਾ, ਜਾਂ ਫਿਰ ਉਸ ਤੋਂ ਬਾਅਦ ਅਸੀਂ ਗੱਲ ਕਰੀਏ ਕਿ ਕੋਈ ਲੋਕ ਉੱਥੇ ਜਾ ਕੇ Canada ਜਾਂਦੇ ਆ ਜਦੋਂ, ਤਾਂ ਹੁਣ ਕਾਫੀ ਕੰਸਲਟੈਂਟ ਵੀ ਸਾਡੇ Canada ਇਸ Time ਗਏ ਹੋਏ ਆ, ਤਾਂ ਜਿਹੜਾ ਉਹਨਾਂ ਦਾ ਫੀਡਬੈਕ ਹੈ, that is positive. ਜੇ ਮੈਂ ਕਹਾਂਗਾ ਕਿ ਕਿਸੇ ਤੋਂ ਸਹੀ ਫੀਡਬੈਕ ਲੈਣਾ, that is positive. ਪਰ ਹੁਣ ਜੇ ਅਸੀਂ ਸਾਡੇ ਸਟੂਡੈਂਟ ਜਿਹੜੇ ਹੁਣ ਬਾਰ੍ਹਵੀਂ ਵਾਲੇ ਕਹਿ ਰਹੇ ਆ ਕਿ ਅਸੀਂ Canada ਨਹੀਂ ਜਾਣਾ, ਸਾਨੂੰ ਯੂ ਐਸ ਭੇਜ ਦਿਓ, ਸਾਨੂੰ ਜਰਮਨੀ ਭੇਜ ਦਿਓ, ਸਾਨੂੰ ਮਾਲਟਾ ਭੇਜ ਦਿਓ, ਰੋਮਾਨੀਆ ਭੇਜ ਦਿਓ, ਸਾਈਪਰਸ ਭੇਜ ਦਿਓ, ਪਤਾ ਨਹੀਂ ਕਿਹੜੇ ਕਿਹੜੇ ਕੰਟਰੀ। ਮੈਂ ਇਹੋ ਜਿਹੇ ਕੰਟਰੀ ਹੈਗੇ ਜਿ- ਜਿਨ੍ਹਾਂ ਦਾ ਹਾਲ ਇੰਡੀਆ ਤੋਂ ਵੀ ਮਾੜਾ ਹੈ, ਉੱਥੇ ਵੀ ਬੱਚਾ ਜਾਣ ਨੂੰ ਤਿਆਰ ਹੋ ਗਿਆ। ਪਹਿਲੀ ਗੱਲ ਤਾਂ ਉਹ ਕਹਿੰਦੇ ਉਹ ਸਸਤਾ ਹੈ। ਸੋ ਸਸਤੀ ਚੀਜ਼ ਹੁਣ ਕਈ ਵਾਰੀ ਤਾਂ ਬਹੁਤ ਮਾੜੀ ਹੁੰਦੀ ਹੈ ਨਾ।
ਜੀ।
ਸਸਤੀ ਚੀਜ਼ ਹੁਣ ਜੇ ਚੱਲੇ ਹੀ ਪੰਜ ਦਿਨ, ਉਹਦਾ ਕੀ ਫਾਇਦਾ? ਦੂਜੀ ਚੀਜ਼, ਜਿਹੜੇ ਕੰਟਰੀ ਦਾ ਕੋਈ Study ਵੀਜ਼ਾ ਸਟਰਕਚਰ ਹੀ ਨਹੀਂ ਹੈਗਾ, ਉਸ ਕੰਟਰੀ 'ਚ ਆਪਾਂ ਕਿਉਂ ਜਾ ਰਹੇ ਹਾਂ? ਮੈਂ ਦੇਖ ਰਿਹਾ Study ਇਨ ਡੈਨਮਾਰਕ, ਸਪਾਊਸ ਨਾਲ ਚਲੇ ਜਾਏਗਾ। ਉਹ ਡੈਨਮਾਰਕ ਵਾਲੇ ਤੁਹਾਨੂੰ ਵੀਜ਼ਾ ਦੇਣਗੇ ਤਾਂ ਸਪਾਊਸ ਨਾਲ ਜਾਏਗਾ। ਉਹ ਤਾਂ ਕੰਸਲਟੈਂਟ ਆਪਣੀ Processing ਫੀਸ ਦੇ ਚੱਕਰ 'ਚ ਤੁਹਾਨੂੰ ਨਵੀਆਂ ਨਵੀਆਂ ਸਕੀਮਾਂ ਰੋਜ਼ ਮੈਂ ਦੇਖਦਾ ਕਿ ਆ ਜਾਂਦੀਆਂ, ਔਰ ਉਹ ਸਕੀਮਾਂ 'ਚ ਬੱਚੇ ਇੰਨੇ ਜ਼ਿਆਦਾ ਕਨਫਿਊਜ਼ ਹੋ ਗਏ ਹੈ ਜਿਹਦਾ ਕੋਈ ਹੱਦ ਹੀ ਨਹੀਂ ਹੈ। ਮਤਲਬ ਤੁਸੀਂ Canada ਦੀਆਂ ਤਾਂ ਬਹੁਤ ਰੀਲਾਂ ਦੇਖ ਲਈਆਂ, ਪਰ ਇਹ ਦੇਖੋ ਕਿ Canada ਦੀਆਂ ਲੱਖਾਂ ਰੀਲਾਂ ਆ ਰਹੀਆਂ, ਕਿਉਂਕਿ ਉੱਥੇ ਲੱਖਾਂ ਬੱਚਾ ਆਪਣਾ ਪਹੁੰਚਿਆ। ਡੈਨਮਾਰਕ, ਬਲਗੇਰੀਆ, ਰੋਮਾਨੀਆ, ਇੱਥੇ ਕੋਈ ਬੱਚਾ ਪਹੁੰਚਿਆ ਆਪਣਾ?
ਇੱਥੋਂ ਦੀ ਕੋਈ ਰੀਲ ਦੇਖੀ ਤੁਸੀਂ? ਇੱਥੇ ਕੋਈ ਬੱਚਾ ਇਹ ਕੋਈ ਸੈਟਲਮੈਂਟ ਪਲਾਨਸ ਹੈਗੇ ਆ ਉਹਨਾਂ ਦੇ? ਸੋ ਸਟੂਡੈਂਟਸ, ਆਪਾਂ ਇਸ Time ਤੇ ਨਾ ਜਿਹੜੇ ਵੀ ਡਿਸੀਜਨਸ ਲੈ ਰਹੇ ਆ, they are, ਮੈਂ ਉਹਨਾਂ ਸਾਰਿਆਂ ਨੂੰ ਕਹਾਂਗਾ ਕਿ they are very very hasty decisions, ਮਤਲਬ ਕਿ ਆਪਾਂ ਸੋਚ ਸਮਝ ਕੇ ਡਿਸੀਜਨ ਨਹੀਂ ਲੈ ਰਹੇ ਹਾਂ। ਦੂਜਾ, ਆਪਾਂ ਲੌਂਗ ਟਰਮ ਡਿਸੀਜਨ ਨਹੀਂ ਲੈ ਰਹੇ ਹਾਂ। ਅੱਜ ਕੋਈ ਬੱਚਾ ਸਾਈਪਰਸ ਜਾ ਰਿਹਾ, ਮੈਂ ਸੁਣਿਆ ਕੋਈ ਸੱਤ ਬੈਂਡ ਵਾਲਾ ਬੱਚਾ ਕਹਿੰਦਾ ਮੈਂ ਸਾਈਪਰਸ ਚੱਲਾਂ। ਕਿਉਂ ਆਪਣਾ ਫਿਊਚਰ ਖਰਾਬ ਕਰਨ ਜਾ ਰਹੇ ਹੋ ਜੇ ਤੁਸੀਂ ਸਾਈਪਰਸ ਜਾ ਰਹੇ ਹੋ? ਸੋ ਤੁਸੀਂ ਕੰਟਰੀ ਕਿਹੜਾ ਚੂਜ਼ ਕੀਤਾ, ਕਿਉਂ ਕੀਤਾ, ਕਿਹੜਾ ਕੋਰਸ ਲਿਆ, ਕਿਉਂ ਜਾ ਰਹੇ ਹੋ ਉਸ ਦੇਸ਼ ਦੇ ਅੰਦਰ, ਇਹ ਸਾਰੀਆਂ ਚੀਜ਼ਾਂ ਬੜੀਆਂ ਮੈਟਰ ਕਰਦੀਆਂ। ਕੀ ਉਹ ਕੰਟਰੀ ਤੁਹਾਨੂੰ ਲੌਂਗ ਟਰਮ ਪਲਾਨ ਦੇ ਰਿਹਾ ਤੁਹਾਡੀ ਸੈਟਲਮੈਂਟ ਦਾ, ਜਾਂ ਸਿਰਫ ਅਸੀਂ ਅੱਜ ਜਾ ਰਹੇ ਹਾਂ ਤਾਂ ਅਸੀਂ ਜਾਣਾ ਚਾਹੁੰਦੇ ਹਾਂ? ਦੂਜੇ ਪਾਸੇ ਕਾਫੀ ਸਾਰੇ ਬੱਚਿਆਂ ਨੇ ਇੱਥੇ ਇੰਡੀਆ 'ਚ ਐਡਮਿਸ਼ਨ ਲਈ ਹੈ ਇਸ ਸਾਲ। ਮੈਂ ਕਹਾਂਗਾ ਬੰਪਰ ਹੈ ਕਿ ਜਿਹੜੇ ਲੋਕਲ Colleges ਹੈਗੇ ਸੀ, ਉਹਨਾਂ ਨੇ ਬਹੁਤ ਜ਼ਿਆਦਾ, ਕੀ ਕਹਿੰਦੇ, ਐਡਮਿਸ਼ਨਸ ਕੀਤੀਆਂ ਔਰ ਬੱਚਿਆਂ ਨੂੰ, ਕੀ ਕਹਿੰਦੇ ਆ, ਉਹ ਵੀ ਤਾਂ ਟੂ ਪਲੱਸ ਟੂ ਦਾ ਪਲਾਨ ਦੇ ਰਹੇ ਨੇ ਜ਼ਿਆਦਾਤਰ। ਉਹ ਵੀ ਤਾਂ ਇਹੀ ਕਹਿ ਰਹੇ ਨੇ ਕਿ ਦੋ ਸਾਲ ਸਾਡੇ ਕੋਲ ਪੜ੍ਹੋ ਤੇ ਦੋ ਸਾਲ ਬਾਹਰ ਭੇਜਾਂਗੇ ਅਸੀਂ।
ਜੀ
ਸੋ ਉਹ ਕਿਹੜਾ ਇਹ ਕਹਿ ਰਹੇ ਹੈ ਕਿ ਤੁਸੀਂ ਸਾਡੇ ਕੋਲ ਪੜ੍ਹ ਕੇ ਤੁਹਾਡੀ ਦੋ ਲੱਖ ਦੀ ਨੌਕਰੀ ਲੱਗ ਜਾਏਗੀ? ਦੱਸੋ ਮੈਨੂੰ ਕੋਈ ਲੋਕਲ ਕਾਲਜ ਹੈਗਾ ਇਦਾਂ ਦਾ ਜਿਹੜਾ ਕਹਿੰਦਾ ਹੋਵੇ ਕਿ ਮੇਰੇ ਕੋਲ ਪੜ੍ਹ ਕੇ ਦੋ ਲੱਖ ਰੁਪਏ ਦੀ ਨੌਕਰੀ ਲੱਗ ਜਾਏਗੀ? ਦੋ ਲੱਖ ਰੁਪਏ ਐਨਮ ਦੀ ਨੌਕਰੀ ਲੱਗੇਗੀ। ਕਿੰਨਾ ਹੋਇਆ ਦੋ ਲੱਖ ਰੁਪਏ ਐਨਮ ਸਰ? ਪੰਦਰਾਂ ਹਜ਼ਾਰ ਰੁਪਈਆ। ਹਾਂ, ਪਲੇਸਮੈਂਟਸ are there, ਪਰ ਕਿੰਨੇ ਪੰਦਰਾਂ ਹਜ਼ਾਰ ਰੁਪਏ 'ਚ ਕੀ ਕਰਾਂਗੇ? ਇੱਕ ਬਾਈਕ ਨਹੀਂ ਆਉਂਦੀ ਅੱਜ ਕੱਲ੍ਹ, ਖਰਚਾ ਨਿਕਲਦਾ ਨਹੀਂ ਇੱਕ ਬਾਈਕ ਦਾ। ਸੋ ਸਟੂਡੈਂਟਸ, ਸਾਰੀ ਚੀਜ਼ਾਂ ਸਾਨੂੰ ਸਮਝਣ ਦੀ ਲੋੜ ਹੈਗੀ ਹੈ ਕਿ ਅਸੀਂ ਆਪਣਾ ਲੌਂਗ ਟਰਮ ਕਰੀਅਰ ਕਿੱਥੇ ਦੇਖ ਰਹੇ ਹਾਂ, ਔਰ ਇਹ ਹੁਣ ਪੈਕੇਜ 'ਚ ਚਲੇ ਜਾਂ ਫੰਡ ਸ਼ੋਅ ਕਰਾਉਣਾ, ਇਹਨਾਂ ਚੀਜ਼ਾਂ 'ਚੋਂ ਸਾਨੂੰ ਨਿਕਲਣਾ ਪਏਗਾ। ਜੋ ਜਿਹੜੇ ਕੰਟਰੀ ਤੁਸੀਂ ਜਾ ਸਕਦੇ ਹੋ, ਉਸੇ ਕੰਟਰੀ ਨੂੰ ਤੁਹਾਨੂੰ ਚੂਜ਼ ਕਰਨਾ ਪਏਗਾ। ਐਜੂਕੇਸ਼ਨ ਲੋਨ ਲੈ ਲਓ, ਪਰ ਵਧੀਆ ਜਗ੍ਹਾ ਜਾਓ, ਸਹੀ ਐਡਵਾਈਸ ਲਓ, ਪਰ ਮਾੜੇ ਕੰਟਰੀ ਨਾ ਜਾਓ। ਤੁਹਾਡੀ ਜ਼ਿੰਦਗੀ ਤੋਂ ਇੰਪੋਰਟੈਂਟ ਕੋਈ ਚੀਜ਼ ਨਹੀਂ ਹੈਗੀ। ਮਾੜੇ ਕੰਟਰੀ ਬਿਲਕੁਲ ਚੂਜ਼ ਨਾ ਕਰੋ, ਚੰਗੇ ਕੰਟਰੀ ਚੂਜ਼ ਕਰੋ ਔਰ ਥੋੜ੍ਹਾ ਜਿਹਾ ਇੱਦਾਂ ਦਾ ਪਲਾਨ ਬਣਾ ਕੇ ਜਾਓ ਕਿ ਮੇਰੇ ਕੋਲ ਤਿੰਨ ਚਾਰ ਮਹੀਨੇ ਹੈਗੇ ਆ ਸਰਵਾਈਵਲ ਲਈ। ਇਹ ਨਹੀਂ ਹੈ ਕਿ ਮੈਂ ਕਿਸੇ ਵੀ ਕੰਟਰੀ ਪਹੁੰਚ ਰਿਹਾ। ਮੈਂ ਤੁਹਾਨੂੰ ਇਹ ਕਹਿ ਦਿੰਦਾ, ਤੁਸੀਂ ਅੱਜ ਬਲਗੇਰੀਆ ਜਾ ਰਹੇ ਹੋ, ਰੋਮਾਨੀਆ ਜਾ ਰਹੇ ਹੋ, ਤੁਸੀਂ ਸਾਈਪਰਸ ਜਾ ਰਹੇ ਹੋ, ਲਾਟਵੀਆ ਜਾ ਰਹੇ ਹੋ, ਜਰਮਨੀ ਜਾ ਰਹੇ ਹੋ, Australia ਜਾ ਰਹੇ ਹੋ, ਨਿਊਜ਼ੀਲੈਂਡ ਜਾ ਰਹੇ ਹੋ, ਭਾਵੇਂ ਕਿਸੇ ਵੀ ਦੇਸ਼ ਜਾ ਰਹੇ ਹੋ, ਕਿਸੇ ਕੋਈ ਵੀ ਦੇਸ਼ ਇੱਦਾਂ ਦਾ ਨਹੀਂ ਹੈਗਾ ਕਿ ਏਅਰਪੋਰਟ ਤੋਂ ਉਤਰਦੇ ਤੁਹਾਨੂੰ ਕੰਮ ਦਵਾ ਦੇਗਾ। ਇਹੀ ਪ੍ਰੋਬਲਮ ਹੈ ਨਾ ਸਾਡੀ ਕਿ ਸਾਨੂੰ ਏਅਰਪੋਰਟ ਤੋਂ ਉਤਰਦੇ ਹੀ ਕੰਮ ਚਾਹੀਦਾ, ਪਰ ਕੋਈ ਦੇਸ਼ ਨਹੀਂ ਹੈਗਾ ਇੱਦਾਂ ਦਾ, ਕੋਈ ਪੂਰੀ ਦੁਨੀਆ 'ਚ ਇੱਦਾਂ ਦਾ ਦੇਸ਼ ਨਹੀਂ ਹੈਗਾ ਕਿ ਏਅਰਪੋਰਟ ਤੋਂ ਉਤਰਦਿਆਂ ਹੀ ਸਾਨੂੰ ਕੰਮ ਮਿਲ ਜਾਏਗਾ। ਸੋ ਸਟੂਡੈਂਟ, ਜ਼ਰੂਰ ਅਸੀਂ ਅੱਜ ਕਹਿ ਰਹੇ ਹਾਂ ਕਿ ਮੈਂ Canada ਨਹੀਂ ਜਾਣਾ, ਕੋਈ ਪ੍ਰੋਬਲਮ ਨਹੀਂ ਹੈ, ਪਰ Canada ਕਿਉਂ ਨਹੀਂ ਜਾਣਾ, ਉਹਦੇ ਲਈ ਮੈਨੂੰ ਜਸਟੀਫਿਕੇਸ਼ਨ ਦਿਓ ਕਿ Canada 'ਚ ਜਸਟੀਫਿਕੇਸ਼ਨ ਦਿਓ ਕਿ ਕਿਉਂ ਨਹੀਂ ਜਾਣਾ, and I can satisfy you ਕਿ Canada is far better than ਜਿਹੜਾ ਵੀ ਤੁਸੀਂ ਕੰਟਰੀ ਚੂਜ਼ ਕਰ ਰਹੇ ਹੋ। ਸੋ ਬਹੁਤ ਲੰਬੀ ਡਿਸਕਸ਼ਨ ਹੈ, ਮੈਂ Canada ਦੇ ਉੱਤੇ ਬੋਲ ਸਕਦਾ, ਮੈਂ ਯੂਕੇ ਦੇ ਉੱਤੇ ਵੀ ਤੁਹਾਡੇ ਨਾਲ ਸਾਰੀ ਡਿਸਕਸ਼ਨਸ ਕਰ ਸਕਦਾ, ਨਿਊਜ਼ੀਲੈਂਡ ਵੀ ਆਪਾਂ ਡਿਸਕਸ ਕਰ ਸਕਦੇ ਹਾਂ, ਕੋਈ ਵੀ ਕੰਟਰੀ ਆਪਾਂ ਡਿਸਕਸ ਕਰ ਸਕਦੇ ਹਾਂ। ਤੁਸੀਂ ਆਓ, ਮੈਨੂੰ ਪਰਸਨਲੀ ਮਿਲੋ, ਜੋ ਵੀ ਤੁਹਾਡੇ ਡਾਊਟ ਹੈਗੇ ਆ ਉਹ ਜ਼ਰੂਰ ਕਲੀਅਰ ਕਰਾਂਗੇ।
ਬਿਲਕੁਲ, ਬੜੀ ਮਹੱਤਵਪੂਰਨ ਤੁਸੀਂ ਜਾਣਕਾਰੀ ਦਿੱਤੀ ਹੈ, ਪਰ ਜਿਵੇਂ ਹੁਣ ਤੁਸੀਂ ਜ਼ਿਕਰ ਕੀਤਾ ਹੈ, ਇਹਦੇ ਨਾਲ ਨਾਲ ਕੁਝ ਬੱਚੇ ਜਾ ਵੀ ਰਹੇ ਨੇ ਔਰ ਮਾਸਟਰਸ ਵਾਲੇ ਵੀ ਜਾ ਰਹੇ ਨੇ, ਉਹ ਕੀ ਸੋਚ ਕੇ ਜਾ ਰਹੇ ਨੇ?
ਸਰ ਦੇਖੋ, ਜਿਨ੍ਹਾਂ ਨੂੰ ਪਤਾ ਹੈ, ਜਿਨ੍ਹਾਂ ਦੇ ਆਲਰੇਡੀ ਫਰੈਂਡਸ, ਫੈਮਿਲੀਜ਼, ਭੈਣ ਭਰਾ ਉੱਥੇ ਹੈਗੇ ਆ ਔਰ ਉਹਨਾਂ ਨੇ ਉੱਥੇ ਬਹੁਤ ਕੁਝ ਅਚੀਵ ਕੀਤਾ ਹੈ, ਤਾਂ ਉਹਨਾਂ ਨੂੰ ਪੋਜ਼ਿਟਿਵ ਫੀਡਬੈਕ ਵੀ ਤਾਂ ਹੈਗਾ। ਨਾਰਮਲੀ ਇਦਾਂ ਹੋ ਰਿਹਾ ਕਿ ਜਿਹੜਾ ਪੋਜ਼ਿਟਿਵ ਫੀਡਬੈਕ ਦੇ ਰਿਹਾ, ਉਹ ਤਾਂ ਵੀਡੀਓ ਉਹਦਾ ਵਾਇਰਲ ਨਹੀਂ ਹੋ ਰਿਹਾ, ਨਾ ਉਹ ਵੀਡੀਓ ਬਣਾ ਰਿਹਾ, ਕਿਉਂਕਿ ਉਹਦੇ ਕੋਲ Time ਨਹੀਂ ਹੈਗਾ ਇੰਨਾ। ਜਿੰਨੇ ਉੱਥੇ ਵਧੀਆ ਸੈਟਲਮੈਂਟ ਕੀਤੀ ਹੈ, ਉਹਦੇ ਕੋਲ ਵੀਡੀਓ ਬਣਾਉਣ ਦਾ Time ਨਹੀਂ ਹੈਗਾ। ਜਿਹੜੇ ਵੀਡੀਓਜ਼ ਬਣਾ ਰਹੇ ਨੇ, ਉਹ ਇਹ ਵੀਡੀਓ ਜ਼ਰੂਰ ਬਣਾ ਰਹੇ ਨੇ ਕਿ Canada ਮਾੜਾ ਹੈ, ਪਰ ਇਹ ਤਾਂ ਦੱਸ ਦਿਓ ਕਿ ਤੁਸੀਂ ਗੱਡੀ ਕਿਹੜੀ ਚਲਾਉਂਦੇ ਹੋ, ਤੁਸੀਂ ਰਹਿੰਦੇ ਕਿੱਥੇ ਹੋ, ਤੁਹਾਡਾ ਮਹੀਨੇ ਦਾ ਖਰਚਾ ਕਿੰਨਾ ਹੈ। ਠੀਕ ਹੈ, ਮੈਂ ਕਹਿੰਦਾ Canada ਮਾੜਾ ਹੈ, ਬਟ ਤੁਸੀਂ ਤੁਹਾਡਾ ਲਾਈਫ ਸਟਾਈਲ ਕੀ ਹੈ ਤਾਂ ਦੱਸੋ ਕਿ ਤੁਸੀਂ ਕਿਹੜੇ ਕੱਪੜੇ ਪਾਏ ਹੋਏ ਆ। ਠੀਕ ਹੈ, ਔਖਾ ਹੈ Canada, ਬਹੁਤ ਔਖਾ ਹੈ। ਮੈਂ ਕਹਾਂਗਾ ਜ਼ਿੰਦਗੀ ਇੰਡੀਆ 'ਚ ਵੀ ਔਖੀ ਹੈ, ਜ਼ਿੰਦਗੀ ਆਪਾਂ ਕਿਤੇ ਵੀ ਚਲੇ ਜਾਈਏ ਔਖੀ ਹੈ, ਜ਼ਿੰਦਗੀ ਦਾ ਨਾਮ ਹੀ ਇਹੀ ਹੈ, ਜ਼ਿੰਦਗੀ ਆਪਾਂ ਨੂੰ ਇਦਾਂ ਹੀ ਕੱਟਣੀ ਪੈਣੀ ਹੈ। ਪਰ ਇਹ ਆਪਾਂ ਨੂੰ ਦੱਸਣਾ ਜ਼ਰੂਰੀ ਹੈ ਕਿ ਜ਼ਿੰਦਗੀ ਪੈਸੇ ਹੋਣ ਤਾਂ ਜ਼ਿਆਦਾ ਘੱਟ ਔਖੀ ਹੋ ਜਾਂਦੀ ਹੈ, ਜੇ ਪੈਸੇ ਨਾ ਹੋਣ ਤਾਂ ਔਖੀ ਔਖੀ ਹੈ।
ਬਿਲਕੁਲ ਠੀਕ ਹੈ, ਇਹ ਵੀ ਬੜੇ ਇੰਪੋਰਟੈਂਟ ਫੈਕਟਰ ਨੇ। ਸੋ Canada ਬਾਰੇ ਹਮੇਸ਼ਾ ਕਿਹਾ ਜਾਂਦਾ ਕਿ Canada ਕੋਲੇ ਇਸ ਤਰ੍ਹਾਂ ਦੇ ਪਲਾਨ ਨੇ ਜਿਹਦੇ ਨਾਲ ਵਿਦਿਆਰਥੀ ਸੈਟਲ ਹੁੰਦੇ ਨੇ। ਕੀ ਮੰਨਿਆ ਜਾਵੇ ਦੂਸਰੇ ਮੁਲਕਾਂ ਦੇ ਮੁਕਾਬਲੇ Canada ਕੋਲੇ ਬੈਟਰ ਪਲਾਨਸ ਨੇ ਵਿਦਿਆਰਥੀਆਂ ਨੂੰ PR ਦੇ? ਇਹੀ ਇੱਕ ਵੱਡਾ ਕਾਰਨ ਹੈ ਭਾਟੀਆ ਸਾਹਿਬ ਕਿ ਵਿਦਿਆਰਥੀ ਜ਼ਰੂਰ ਜ਼ਿਆਦਾਤਰ ਰਹੇ ਨੇ।
ਬਿਲਕੁਲ ਬਿਲਕੁਲ, ਅੱਜ ਦੀ ਡੇਟ 'ਚ ਵੀ ਇਦਾਂ ਦੇ ਪ੍ਰੋਵਿੰਸਿਸ ਹੈਗੇ ਆ ਜਿੱਥੇ ਤੁਸੀਂ ਬਹੁਤ ਜਲਦੀ PR ਲੈ ਸਕਦੇ ਹੋ ਔਰ ਇਦਾਂ ਦੇ ਕੋਰਸਿਸ ਵੀ ਹੈਗੇ ਆ ਜਿਨ੍ਹਾਂ 'ਚ ਹੰਡਰਡ ਪਰਸੈਂਟ ਇੰਪਲੋਇਮੈਂਟ ਵੀ ਹੈਗੀ ਹੈ, ਇਦਾਂ ਦੀ ਮਿਨੀਮਮ ਵੇਜ ਗਾਰੰਟੀ ਵੀ ਹੈਗੀ ਹੈ Canada ਸਰਕਾਰ ਵੱਲੋਂ ਕਿ ਘੱਟੋ ਘੱਟ ਇੰਨੇ ਪੈਸੇ ਤਾਂ ਮਿਲਣਗੇ ਹੀ ਮਿਲਣਗੇ। ਸੋ ਜੇ ਅਸੀਂ ਕਹੀਏ ਤਾਂ ਹਾਲੇ ਵੀ Canada ਕਾਫੀ ਸਾਰੇ ਮੁਲਕਾਂ ਤੋਂ ਬੈਟਰ ਹੈ।
ਜੀ ਚਲੋ, thank you so much. So Canada ਦੇ ਸਪਟੈਂਬਰ ਇਨਟੇਕ ਔਰ ਜਨਵਰੀ ਇਨਟੇਕ ਖੁੱਲ੍ਹ ਗਏ ਨੇ, ਚਾਹੇ ਤੁਸੀਂ ਮਾਸਟਰਸ ਲਈ ਜਾਣਾ ਹੈ, ਚਾਹੇ ਤੁਸੀਂ ਅੰਡਰ ਗ੍ਰੈਜੂਏਟ ਕੋਰਸਸ ਲਈ ਜਾਂ ਡਿਪਲੋਮਾਸ ਲਈ। ਨੱਬੇ ਚਾਰ ਸੌ ਤੇਰਾਂ ਨੱਬੇ ਚਾਰ ਸੌ ਬਾਰਾਂ ਤੇ ਸੰਪਰਕ ਕਰੋ ਤੇ ਜਸਮੀਤ ਜੀ ਨੂੰ ਪਰਸਨਲੀ ਵੀ ਜ਼ਰੂਰ ਮਿਲੋ। Thank you so much.
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.